ਲਓ ਜੀ, ਇੱਕ ਹੋਰ ਆਪਾਂ ਤੁਹਾਡੇ ਖਾਤਰ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ। ਨਵੀਂ ਵੀਡੀਓ 'ਚ ਬਹੁਤ ਵਧੀਆ ਤੁਹਾਡੇ ਖਾਤਰ ਆਪਾਂ ਘਰ ਲੱਭ ਕੇ ਲਿਆਂਦਾ ਸੀ। ਜਿੰਨੇ ਕੁ ਪੈਸੇ ਤੁਸੀਂ ਲਾਉਣ ਵਾਸਤੇ ਕਹਿੰਦੇ ਸੀਗੇ ਘਰ ਤੇ, ਓਨੇ ਕੁ ਪੈਸਿਆਂ 'ਚ ਆਪਾਂ ਲੱਭ ਕੇ ਲਿਆਂਦਾ। ਰਜਿਸਟਰੀ ਵਾਲੀ ਜਗ੍ਹਾ ਸੀ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਅਖੀਰਲੀ ਗੱਲ ਤੁਹਾਨੂੰ ਕਿੱਲੂਗੀ ਜ਼ਰੂਰ, ਕਿਉਂਕਿ ਰੇਟ ਸਿਰਫ 12 ਲੱਖ ਰੁਪਈਆ ਸੀ। ਮਾਲਕ ਕਹਿੰਦੇ ਨੇ ਮੌਕੇ ਤੇ ਘੱਟ ਵੱਧ ਕਰ ਲਵਾਂਗੇ। ਹੁਣ ਆਪਾਂ ਪੂਰੇ ਘਰ ਦੀ ਵੀਡੀਓ ਪਹਿਲਾਂ ਦੇਖਦੇ ਹਾਂ ਜੀ। ਪਹਿਲਾਂ ਤੁਸੀਂ ਬਾਹਰੋਂ ਚੈੱਕ ਕਰੋ ਜੀ, ਜਿਹੜਾ ਰਸਤਾ ਇਸ ਘਰ ਨੂੰ ਲੱਗਦਾਗਾ ਪੂਰਾ ਖੁੱਲਾ ਡੁੱਲਾ ਰਸਤਾ ਹੈ। ਮੇਨ ਸੜਕ ਹੀ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਜੀ, ਜਮਾਂ ਫਰੰਟ ਸੜਕ ਤੇ ਲੱਗਦਾਗਾ। ਤੇ ਇਹ ਆ ਗਿਆ ਜੀ ਫਰੰਟ ਘਰ ਦਾ। ਬਹੁਤ ਵਧੀਆ ਘਰ ਬਣਿਆ ਹੋਇਆ ਸੀ, ਮਾਲਕ ਨੇ ਬਹੁਤ ਵਧੀਆ ਕੰਮ ਕਰਵਾਇਆ ਹੋਇਆ, ਜਿੰਨਾ ਮਾਲਕ ਨੇ ਕੰਮ ਕਰਵਾਇਆ ਹੋਇਆ। ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ ਵੀਡੀਓ ਜਿਹੜੀ ਮਾਲਕ ਨੇ ਆਪਣੇ ਕੋਲੇ ਬਣਾ ਕੇ ਭੇਜੀ ਹੈ, ਪੂਰੀ ਵਧੀਆ ਬਣਾ ਕੇ ਭੇਜੀ ਹੈ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ ਘਰ ਦਾ। ਬਾਕੀ ਜਿੰਨਾ ਕੰਮ ਮਾਲਕ ਨੇ ਕਰਵਾਇਆ ਹੋਇਆ ਤੁਹਾਨੂੰ ਵੀਡੀਓ 'ਚ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਤੇ ਉੱਪਰ ਇੱਕ ਚੁਬਾਰਾ ਵੀ ਬਣਿਆ ਹੋਇਆ, ਉੱਪਰ ਵੀ ਆਪਾਂ ਚੱਲਾਂਗੇ। ਪਹਿਲਾਂ ਤੁਸੀਂ ਥੱਲੋਂ ਦੇਖੋ ਜੀ, ਦੋ ਆਪਾਂ ਨੂੰ ਰਸੋਈ ਮਿਲ ਜਾਣਗੀਆਂ ਸੀ, ਇੱਕ ਤਾਂ ਬਾਹਰ ਕੱਚੀ ਹੋ ਗਈ, ਇੱਕ ਆਪਣੀ ਮੇਨ ਹੋ ਗਈ ਸੀ। ਬਾਹਰਲੀ ਸਾਈਡ ਇੱਕ ਪਾਸੇ ਚੁੰਡ 'ਚ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਜੀ। ਮਾਲਕ ਨੇ ਘਰ ਦੇ ਵਿੱਚ ਜੋ ਕੁਝ ਵੀ ਬਣਾਇਆ ਹੋਇਆ ਵਧੀਆ ਸੋਚ ਸਮਝ ਕੇ ਬਣਾਇਆ ਹੋਇਆ, ਜਿਵੇਂ ਕਿ ਕਿਚਨ ਇੱਕ ਪਾਸੇ ਰਹਿ ਗਿਆ, ਬਾਥਰੂਮ ਇੱਕ ਪਾਸੇ ਰਹਿ ਗਿਆ ਸੀ। ਬਾਥਰੂਮ ਕਾਫੀ ਉੱਚਾ ਚੱਕ ਕੇ ਵਿਹੜੇ ਤੋਂ ਪਾਇਆ ਹੋਇਆਗਾ। ਇੱਕ ਪਾਸੇ ਆਪਾਂ ਨੂੰ ਇੱਕ ਬੈਠਕ ਵੀ ਦੇਖਣ ਨੂੰ ਮਿਲ ਜੂਗੀ, ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਸੀ। ਤੇ ਤੁਸੀਂ ਸਾਰਾ ਕੁਝ ਦੇਖੋ ਜੀ, ਵਧੀਆ ਆਪਾਂ ਨੂੰ ਘਰ ਮਿਲੂਗਾ। ਰੇਟ ਕਿੰਨਾ ਕੁ ਹੈ? ਸਿਰਫ ਇੱਕ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਹੋਰ ਵੀ ਕਰ ਲਾਂਗੇ। 12 ਲੱਖ ਰੁਪਇਆ ਇੱਕ ਡਿਮਾਂਡ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਹੈ ਜੀ। ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ ਪਾਣੀ ਵਾਸਤੇ। ਜੇ ਆਪਾਂ ਟੋਟਲ ਜਗ੍ਹਾ ਦੀ ਗੱਲ ਕਰੀਏ ਤਾਂ ਟੋਟਲ ਆਪਾਂ ਨੂੰ 4 ਮਰਲੇ ਜਗ੍ਹਾ ਮਿਲ ਜੂਗੀ, 4 ਮਰਲੇ ਥਾਂ ਆਪਾਂ ਨੂੰ ਮਿਲੂਗੀ। ਤੇ ਮਾਲਕ ਕਹਿੰਦੇ ਨੇ 2.5 ਬਿਸਵੇ ਦੀ ਰਜਿਸਟਰੀ ਹੈ ਜੀ। ਉਹ ਤੁਸੀਂ ਮਾਲਕ ਨਾਲ ਆਪੇ ਗੱਲਬਾਤ ਕਰ ਲਿਓ ਕਿਵੇਂ ਕੁਛ ਹੈ ਜੀ। ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ, ਕਿੱਥੇ ਘਰ ਤੁਹਾਨੂੰ ਇਹ ਮਿਲੂਗਾ, ਸਾਰਾ ਕੁਝ ਤੁਹਾਨੂੰ ਮੈਂ ਦੱਸਦਾ ਜਾਣਾ ਜੀ। ਬਾਕੀ ਘਰ ਦੇ ਵਿੱਚ ਕੀ ਕੁਝ ਬਣਿਆ ਹੋਇਆ, ਕਿਵੇਂ ਕੁਝ ਬਣਿਆ ਹੋਇਆ, ਤੁਸੀਂ ਵੀਡੀਓ 'ਚ ਆਪ ਦੇਖ ਵੀ ਰਹੇ ਹੋ ਜੀ। ਜਿੰਨਾ ਵਿਹੜਾ ਆਪਾਂ ਨੂੰ ਮਿਲੂਗਾ ਸਾਰਾ ਪੱਕਾ ਮਿਲੂਗਾ ਜੀ। ਵਧੀਆ ਮਾਲਕ ਨੇ ਫਰਸ਼ ਲਾਇਆ ਹੋਇਆ। ਵਧੀਆ ਆਪਾਂ ਨੂੰ ਰਸੋਈ ਦੇਖਣ ਨੂੰ ਮਿਲ ਜੂਗੀ, ਡਬਲ ਰਸੋਈ ਹੈ ਜੀ। ਇੱਕ ਤਾਂ ਆਪਣੀ ਪਿੰਡਾਂ ਦੇ ਵਿੱਚ ਬਾਹਰਲੀ ਸਾਈਡ ਚੁੱਲ੍ਹਾ ਚੌਂਕ ਵਾਲੀ ਜਿਹੜੀ ਹੁੰਦੀ ਹੈ ਉਹ ਮਿਲ ਜੂਗੀ, ਇੱਕ ਪੱਕੀ ਰਸੋਈ ਮਿਲ ਜੂਗੀ। ਬਾਕੀ ਜਿੰਨੀਆਂ ਛੱਤਾਂ ਆਪਾਂ ਨੂੰ ਮਿਲਣਗੀਆਂ ਸੀ, ਸਾਰੀਆਂ ਛੱਤਾਂ ਆਪਾਂ ਨੂੰ ਟਾਇਲ ਬੱਤੀ ਵਾਲੀਆਂ ਮਿਲ ਜਾਣਗੀਆਂ। ਤੇ ਆਰਸੀ ਲੈਟਰ ਵਗੈਰਾ ਨਹੀਂ ਹੈਗਾ ਜੀ, ਟਾਇਲ ਬੱਤੇ ਇਹਨਾਂ ਨੇ ਪਾਏ ਹੋਏ ਨੇ।
ਤੇ ਮੋਟਰ ਵਧੀਆ ਆਪਾਂ ਨੂੰ ਮਿਲ ਜੂਗੀ, ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਸਾਰਾ ਘਰ ਆ ਜਿਹੜਾ ਪਲਸਤਰ ਕਰਵਾਇਆ ਹੋਇਆ, ਰੰਗ ਨਹੀਂ ਕਰਵਾਇਆ ਹੋਇਆ ਜੀ ਬਾਹਰੋਂ ਕੋਈ ਵੀ, ਤੇ ਪਲਸਤਰ ਦਾ ਕੰਮ ਸਾਰਾ ਇਹਨਾਂ ਨੇ ਕਰਵਾ ਰੱਖਿਆ। ਤੇ ਪੌੜੀਆਂ ਤੇ ਇੱਕ ਆਪਾਂ ਨੂੰ ਸਟੋਰ ਵੀ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਦੇਖਿਆ ਸੀ। ਕਾਫੀ ਖੁੱਲ੍ਹਾ ਡੁੱਲਾ ਸਟੋਰ ਬਣਿਆ ਹੋਇਆ, ਇੱਕ ਹੈ ਤਾਂ ਛੋਟਾ ਜਿਹਾ ਪਰ ਵਧੀਆ ਹੈਗਾ। ਤੇ ਉੱਪਰੋਂ ਆਪਾਂ ਛੱਤ ਦੀ ਗੱਲ ਕਰੀਏ ਤਾਂ ਸਾਰੀ ਛੱਤ ਆਪਾਂ ਨੂੰ ਪੱਕੀ ਮਿਲੂਗੀ। ਉੱਪਰ ਇੱਕ ਆਪਾਂ ਨੂੰ ਖੁੱਲ੍ਹਾ ਡੁੱਲਾ ਚੁਬਾਰਾ ਦੇਖਣ ਨੂੰ ਮਿਲ ਜੂਗਾ ਜੀ। ਤੇ ਬਾਥਰੂਮ ਜਿਹੜਾ, ਬਾਥਰੂਮ ਤੇ ਟੈਂਕੀ ਰੱਖੀ ਹੋਈ ਆ ਪਾਣੀ ਵਾਲੀ, ਵਧੀਆ ਪਾਣੀ ਹੈ ਜੀ, ਪਾਣੀ 'ਚ ਕੋਈ ਕਮੀ ਨਹੀਂ ਆਪਾਂ ਨੂੰ ਮਿਲਣੀ ਜੀ। ਕਈ ਥਾਵਾਂ ਤੇ ਹੁੰਦਾ ਜੀ ਬੋਰ ਆਪਾਂ ਕਰ ਲੈਂਦੇ ਹਾਂ, ਪਾਣੀ ਪੀਣ ਦੇ ਵਿੱਚ ਮਤਲਬ ਕਿ ਦਿੱਕਤ ਕਰਦਾ, ਟੈਸਟ ਨਹੀਂ ਹੁੰਦਾ ਜੀ, ਕਈ ਵਾਰੀ ਪਾਣੀ ਖਰਾਬ ਹੁੰਦਾ, ਪਰ ਇੱਥੇ ਇਹੋ ਜਿਹਾ ਕੋਈ ਕੰਮ ਨਹੀਂ ਹੈਗਾ। ਪਾਣੀ ਵੀ ਵਧੀਆ ਤੇ ਪਾਣੀ ਦੀ ਸਪਲਾਈ ਵੀ ਵਧੀਆ, ਬਾਕੀ ਘਰ ਵੀ ਵਧੀਆ ਸੀ ਤੇ ਇਸ ਘਰ ਦਾ ਰੇਟ ਵੀ ਪੂਰਾ ਵਧੀਆ ਹੈਗਾ। ਬਾਕੀ ਮੈਂ ਉਮੀਦ ਕਰਦਾ ਸੀ ਤੁਹਾਨੂੰ ਇਹ ਘਰ ਪਸੰਦ ਆ ਗਿਆ ਹੋਊਗਾ। ਜੇ ਤੁਹਾਨੂੰ ਇਹ ਘਰ ਪਸੰਦ ਆਇਆ, ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜੀ, ਤਾਂ ਇਹਨਾਂ ਦਾ ਜਿਹੜਾ ਪਿੰਡ ਹੈ ਜੀ ਟੋਲਾਵਾਲ ਇਹਨਾਂ ਦਾ ਪਿੰਡ ਹੈਗਾ, ਟੋਲਾਵਾਲ ਪਿੰਡ ਦਾ ਨਾਮ ਹੈ ਜੀ, ਤੇ ਨੇੜੇ ਚੀਮਾ ਸਾਹਿਬ ਹੈ। ਤਹਿਸੀਲ ਦੀ ਗੱਲ ਕਰੀਏ ਸੁਨਾਮ ਇਹਨਾਂ ਨੂੰ ਤਹਿਸੀਲ ਲੱਗਦੀ ਹੈ, ਜ਼ਿਲ੍ਹਾ ਸੰਗਰੂਰ ਹੈ ਜੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਵੀ ਗੱਲ ਕਰ ਲਿਓ ਜੀ। ਜਿਹੜਾ ਮਾਲਕ ਦਾ ਮੋਬਾਈਲ ਨੰਬਰ ਹੈ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਜੀ, 7404708778। ਦੁਬਾਰਾ ਫਿਰ ਤੋਂ ਮੈਂ ਕਨਫਰਮ ਤੁਹਾਨੂੰ ਕਰਵਾ ਦਿੰਦਾ ਜੀ, 7404708778। ਬਾਕੀ ਰਜਿਸਟਰੀ ਵਾਲੀ ਜਗ੍ਹਾ ਆਪਾਂ ਨੂੰ ਮਿਲੂਗੀ, 12 ਲੱਖ ਰੁਪਈਆ ਡਿਮਾਂਡ, ਜਿਵੇਂ ਕਿ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤੀ ਸੀਗੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਇਸ ਘਰ ਨੂੰ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਪਿੰਡ ਇਹਨਾਂ ਦੇ ਜਾ ਕੇ ਦੇਖ ਸਕਦੇ ਹੋ। ਗੱਲਬਾਤ ਕੋਈ ਕਰਨੀ ਹੈ ਤਾਂ ਇੱਕ ਵਾਰੀ ਪਹਿਲਾਂ ਫੋਨ ਤੇ ਗੱਲਬਾਤ ਕਰ ਲਿਓ ਜੀ ਸਾਰੀ। ਜਦੋਂ ਤੁਹਾਡੀ ਗੱਲਬਾਤ ਹੋ ਗਈ, ਉਹ ਤੋਂ ਬਾਅਦ ਮਾਲਕ ਨੂੰ ਕਹਿ ਦਿਓ ਵੀ ਅਸੀਂ ਇਸ ਦਿਨ ਇੰਨੇ ਕੁ ਵਜੇ ਆਵਾਂਗੇ, ਤੁਹਾਨੂੰ ਪਹਿਲਾਂ ਫੋਨ ਕਰ ਲਾਂਗੇ ਆਉਣ ਤੋਂ ਪਹਿਲਾਂ, ਤੇ ਫਰੀ ਰਹੋ ਜੀ। ਤੇ ਉਸ ਹਿਸਾਬ ਨਾਲ ਤੁਸੀਂ ਜਾ ਕੇ ਦੇਖ ਲਿਓ, ਘਰ ਨੂੰ ਦੇਖ ਲਿਓ ਜੀ। ਜਦੋਂ ਪੂਰੀ ਤਰ੍ਹਾਂ ਫਿੱਟ ਬੈਠਦਾ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਸਕਦੇ ਹੋ ਜੀ। ਕੋਈ ਫਿਕਸ ਰੇਟ ਨਹੀਂ ਕਿਹਾ ਇਹਨਾਂ ਨੇ, ਇਹਨਾਂ ਨੇ ਇੱਕ ਡਿਮਾਂਡ ਕੀਤੀ ਹੈ 12 ਲੱਖ ਰੁਪਈਆ ਜੀ। ਬਾਕੀ ਤੁਸੀਂ ਜਾਓਗੇ ਤੁਹਾਨੂੰ ਘਰ ਵੀ ਪਸੰਦ ਆਊਗਾ ਤੇ ਜਿਹੜਾ ਰੇਟ ਮੌਕੇ ਤੇ ਮੁੱਕੂਗਾ ਉਹ ਵੀ ਤੁਹਾਨੂੰ ਪਸੰਦ ਆਊਗਾ ਜੀ। ਤੇ ਤੁਸੀਂ ਜਾ ਕੇ ਇੱਕ ਵਾਰੀ ਜ਼ਰੂਰ ਆਇਓ। ਜੇ ਕਿਸੇ ਨੂੰ ਘਰ ਪਸੰਦ ਆਇਆ ਜੀ, ਜਾ ਕੇ ਦੇਖੋਗੇ, ਤੁਸੀਂ ਖਰੀਦ ਲਓਗੇ ਜੀ, ਕਿਉਂਕਿ ਘਰ ਵੀ ਵਧੀਆ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਦਿੱਤਾ ਜੀ। ਮਾਲਕ ਨੂੰ ਸਿੱਧਾ ਫੋਨ ਤੁਸੀਂ ਕਰ ਲਿਓ ਜੀ, ਆਪਣਾ ਵਿੱਚ ਵਿਚਾਲੇ ਕੁਝ ਨਹੀਂ ਹੁੰਦਾ, ਆਪਾਂ ਸਿਰਫ ਐਡ ਕਰਦੇ ਹਾਂ ਜੀ। ਮਾਲਕ ਦਾ ਨੰਬਰ 7404708778 ਹੈ ਜੀ।
ਤੇ ਉੱਤੇ ਆਪਣਾ ਜਿਹੜਾ WhatsApp number ਚੱਲਦਾ ਰਹਿੰਦਾ ਸੀ, ਉਹ ਨੰਬਰ ਸਿਰਫ ਐਡ ਕਰਵਾਉਣ ਵਾਸਤੇ ਸੀ, ਉਹ 'ਤੇ ਕੋਈ ਕਿਸੇ ਵੀ ਤਰ੍ਹਾਂ ਦੀ ਜਾਂ ਘਰ ਦੀ ਜਾਣਕਾਰੀ ਨਹੀਂ ਮਿਲਣੀ ਸੀ। ਜੇ ਤੁਸੀਂ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਹਵੇਲੀ, ਮਹਿਲ, ਕਿਸੇ ਵੀ ਏਰੀਆ 'ਚ, ਪੰਜਾਬ, ਹਰਿਆਣਾ, ਰਾਜਸਥਾਨ ਤੁਹਾਡੇ ਕੋਲੇ, ਤੁਹਾਡੇ ਯਾਰਾਂ ਮਿੱਤਰਾਂ ਕੋਲੇ, ਰਿਸ਼ਤੇਦਾਰਾਂ ਕੋਲੇ ਹੈ, ਕਿਸੇ ਵੀ ਤਰ੍ਹਾਂ ਦਾ ਘਰ ਹੈ ਜੀ, ਪੁਰਾਣਾ, ਨਵਾਂ, ਛੋਟਾ, ਵੱਡਾ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਆਪਣੇ WhatsApp number ਤੇ ਭੇਜ ਦਿਓ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ ਜੀ, ਬਸ ਆਪਣੇ ਕੋਲੇ ਭੇਜ ਦਿਆ ਕਰੋ ਤੇ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਜਿਹੜਾ WhatsApp number ਉੱਤੇ ਚੱਲਦਾ ਰਹਿੰਦਾ ਹਰੇ ਜਿਹੇ ਅੱਖਰਾਂ 'ਚ 7380 ਪੂਰਾ 26173, ਉਸ ਨੰਬਰ ਤੇ ਬਸ ਭੇਜ ਦਿਆ ਕਰੋ। ਨਾ ਕੋਈ ਹੈਲੋ ਲਿਖ ਕੇ ਭੇਜਣ ਦੀ ਲੋੜ ਆ ਪਹਿਲਾਂ, ਨਾ ਕੁਝ ਹੋਰ ਜੀ, ਡਾਇਰੈਕਟ ਭੇਜ ਦਿਆ ਕਰੋ ਤੇ ਆਪਾਂ ਐਡ ਤੁਹਾਡੀ ਬਿਲਕੁਲ ਫਰੀ ਚਲਾਵਾਂਗੇ ਜੀ। ਨਾ ਤਾਂ ਕੋਈ ਫੀਸ ਲੈਂਦੇ ਆਪਾਂ, ਨਾ ਕੋਈ ਦਲਾਲੀ, ਨਾ ਪਹਿਲਾਂ ਨਾ ਬਾਅਦ ਦੇ ਵਿੱਚ ਕੁਝ ਹੁੰਦਾ ਸੀ, ਫਰੀ ਸੇਵਾ ਜੀ ਸਾਰੀ ਆਪਣੀ, ਠੀਕ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਹੁਣ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਹੌਸਲਾ ਜਿਹਾ ਬਣਿਆ ਰਹਿੰਦਾ ਸੀ, ਢਹਿੰਦਾ ਨਹੀਂ ਹੈਗਾ ਤੁਹਾਡੀ ਸਪੋਰਟ ਕਰਕੇ ਜੀ। ਬਾਕੀ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਆਪਣੀ ਵੀਡੀਓ ਹਰ ਰੋਜ਼ ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਆਪਾਂ ਅਲੱਗ-ਅਲੱਗ ਏਰੀਆ ਚੋਂ, ਪਿੰਡਾਂ ਦੇ ਵਿੱਚੋਂ ਘਰ, ਕੋਠੀ, ਮਕਾਨ ਦੀ ਵੀਡੀਓ ਡੇਲੀ ਲੈ ਕੇ ਪਹੁੰਚਦੇ ਹਾਂ ਵਧੀਆ ਰੇਟਾਂ 'ਚ। ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰਿਓ ਤੇ ਆਪਦਾ ਇੱਕ ਕੀਮਤੀ ਕਮੈਂਟ ਵੀਡੀਓ ਵਾਸਤੇ ਵੀ ਜ਼ਰੂਰ ਕਰਿਓ, ਦੱਸਿਓ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ ਜੀ। ਤੇ ਮਿਲਦੇ ਹਾਂ ਜਲਦੀ ਜੀ ਆਪਾਂ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।